ਨੈਸ਼ਨਲ ਲੋਕ ਸੇਵਾ ਪਾਰਟੀ ਦਾ ਮੈਂ ਰਾਸ਼ਟਰੀ ਪ੍ਰਧਾਨ ਆ। ਮੇਰਾ ਨਾਮ ਸੁਰਜੀਤ ਸਿੰਘ ਥਾਪਰ ਆ। ਅੱਜ ਜਿਹੜੀ ਅਸੀਂ ਗੁਰਦਾਸਪੁਰ ਦੇ ਵਿੱਚ ਪਹੁੰਚੇ ਆ ਔਰ ਬਹੁਤ ਹੀ ਜਿਹੜੇ ਸਾਡੇ ਪਾਰਟੀ ਦੇ ਅਹੁਦੇਦਾਰਾਂ ਵੱਲੋਂ ਅੱਜ ਜਿਹੜਾ ਇੱਥੇ ਸਾਡਾ ਸਵਾਗਤ ਕੀਤਾ ਗਿਆ ਔਰ ਵੱਡਾ ਹੁੰਗਾਰਾ ਮਿਲਿਆ। ਪਾਰਟੀ ਦੇ ਵਿੱਚ ਬਹੁਤ ਸਾਰੇ ਜਿਹੜੇ ਨੌਜਵਾਨ, ਬਹੁਤ ਸਾਰੀਆਂ ਸਾਡੀਆਂ ਭੈਣਾਂ, ਮਾਤਾਵਾਂ, ਬਜ਼ੁਰਗ ਪਾਰਟੀ ਦੇ ਵਿੱਚ ਸ਼ਾਮਲ ਹੋਏ। ਔਰ ਅੱਜ ਸਾਡਾ ਮੀਟਿੰਗ ਕਰਨ ਦਾ ਜਿਹੜਾ ਮਕਸਦ ਇਹੀ ਸੀ ਵੀ ਅਸੀਂ ਤੁਹਾਡੇ ਅੱਗੇ ਇਹ ਗੱਲ ਨੂੰ ਲੈ ਕੇ ਆਈਏ ਵੀ ਜਿਹੜਾ ਪਾਰਟੀ ਦਾ ਜਿਹੜਾ ਦਸ ਤਰੀਕ ਨੂੰ ਜਿਹੜਾ ਅਸੀਂ ਚੰਡੀਗੜ੍ਹ ਦੇ ਵਿੱਚ ਜਿਹੜਾ ਪਾਰਟੀ ਦਾ ਹੈੱਡ ਆਫਿਸ ਖੋਲ੍ਹਣ ਜਾ ਰਹੇ ਆ ਔਰ ਚੌਦਾਂ ਤਰੀਕ ਨੂੰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਜਨਮ ਦਿਨ ਵਾਲੇ ਦਿਨ ਅਸੀਂ ਲੋਕ ਸਭਾ ਦੇ ਜਿਹੜੇ ਕੈਂਡੀਡੇਟ ਆ, ਉਹ ਪਹਿਲੀ ਸੂਚੀ ਅਸੀਂ ਜਾਰੀ ਕਰ ਦਿਆਂਗੇ ਜੀ। ਮੈਂ ਤੁਹਾਨੂੰ ਦੱਸਿਆ, ਸਾਡਾ ਜਲਦੀ ਮੈਨੀਫੈਸਟੋ ਤੁਹਾਡੇ ਸਾਹਮਣੇ ਆ ਜਾਏਗਾ, ਲੇਕਿਨ ਅੱਜ ਵੱਡੀ ਗਿਣਤੀ ਦੇ ਵਿੱਚ ਇੱਥੇ ਮਸੀਹ ਭਾਈਚਾਰਾ ਪਹੁੰਚਿਆ ਸੀ। ਉਹਨਾਂ ਨੇ ਆਪਣੇ ਮਸਲੇ, ਉਹਨਾਂ ਨੇ ਆਪਣੀਆਂ ਸਮੱਸਿਆਵਾਂ ਨੂੰ ਸਾਡੇ ਅੱਗੇ ਰੱਖਿਆ ਔਰ ਉਹ ਸਮੱਸਿਆਵਾਂ ਜਿਹੜੀਆਂ ਇਹਨਾਂ ਨੇ ਦੱਸਿਆ, ਜਿਹੜੀਆਂ ਇਹਨਾਂ ਦੀਆਂ ਦਿੱਕਤਾਂ ਆ, ਪਰੇਸ਼ਾਨੀਆਂ ਆ, ਔਰ ਵਾਕਈ ਉਹਨਾਂ ਦੀਆਂ ਜਿਹੜੀਆਂ ਪਰੇਸ਼ਾਨੀਆਂ ਆ ਉਹ ਵਾਜਿਬ ਆ, ਜਿਹੜਾ ਪਰੇਸ਼ਾਨੀਆਂ ਦੇ ਨਾਲ ਉਹ ਲੜ ਰਹੇ ਆ। ਔਰ ਅਸੀਂ ਭਰੋਸਾ ਵੀ ਦਵਾਇਆ ਮਸੀਹ ਆਗੂਆਂ ਨੂੰ ਵੀ ਅਸੀਂ ਤੁਹਾਨੂੰ ਜਿਹੜੀ ਸਾਡੀ ਨੈਸ਼ਨਲ ਲੋਕ ਸੇਵਾ ਪਾਰਟੀ ਤੁਹਾਡੇ ਨਾਲ ਖੜੀ ਆ ਔਰ ਤੁਹਾਡੇ ਲਈ ਹਾਂ ਦਾ ਨਾਰਾ ਵੀ ਮਾਰਾਂਗੇ ਔਰ ਤੁਹਾਡੇ ਜਿਹੜੇ ਜਿਹੜੇ ਤੁਹਾਡੇ ਜ- ਜਿਹੜੇ ਲੀਡਰ ਸਾਹਿਬਾਨ ਆ, ਜਿਹੜੇ ਤੁਹਾਡੇ ਅੱਗੇ ਵਧੂ ਸੋਚ ਰੱਖਣ ਵਾਲੇ ਆ, ਉਹਨਾਂ ਨੂੰ ਪਾਰਟੀ ਦੇ ਵਿੱਚ ਵੱਡੀ ਜ਼ਿੰਮੇਵਾਰੀ ਦੇ ਕੇ ਅਸੀਂ ਉਹਨਾਂ ਨੂੰ ਅੱਗੇ ਵੀ ਲੈ ਕੇ ਜਾਵਾਂਗੇ। ਉਹਨਾਂ ਨੂੰ ਲੋਕ ਸਭਾ, ਵਿਧਾਨ ਸਭਾ, ਰਾਜ ਸਭਾ ਤੱਕ ਵੀ ਅਸੀਂ ਭੇਜਾਂਗੇ।
ਮੈਂ ਜਸਪਾਲ ਮਸੀਹ, ਕੌਮੀ ਸਕੱਤਰ ਜਨਰਲ, ਨੈਸ਼ਨਲ ਲੋਕ ਸੇਵਾ ਪਾਰਟੀ। ਔਰ ਇਹ ਤੁਸੀਂ ਸਵਾਲ ਵਧੀਆ ਕੀਤਾ ਵਾ, ਕਿਉਂ ਲੋੜ ਪੈ ਗਈ ਆ। ਇਹ ਤੁਹਾਡੇ ਸਾਹਮਣੇ ਆ, ਪੰਜਾਬ ਦੇ ਅੱਜ ਜੋ ਹਾਲਾਤ ਆ, ਜੋ ਦੇਸ਼ ਦੇ ਹਾਲਾਤ ਆ, ਪੰਜਾਬ ਦੇ ਵਿੱਚ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ, ਨੌਜਵਾਨੀ ਖਤਮ ਹੋ ਰਹੀ ਆ ਔਰ ਘਰ ਘਰ ਨਸ਼ਾ ਵਿਕ ਰਿਹਾ ਵਾ। ਬੇਰੁਜ਼ਗਾਰੀ ਇੰਨੀ ਕੁ ਆ, ਲੋਕ ਬਾਹਰ ਨੂੰ ਭੱਜ ਰਹੇ ਆ, ਵਿਦੇਸ਼ਾਂ ਨੂੰ ਭੱਜ ਰਹੇ ਆ। ਨਸ਼ਿਆਂ ਕਰਕੇ ਲੋਕਾਂ ਨੂੰ, ਪੜ੍ਹਿਆ ਲਿਖਿਆ ਨੌਜਵਾਨਾਂ ਨੂੰ ਜਿਹੜਾ ਰੁਜ਼ਗਾਰ ਨਾ ਮਿਲਣ ਕਾਰਨ ਉਹ ਆਪਣੇ ਆਪ ਨੂੰ ਜਿਹੜਾ ਨ- ਨਸ਼ੇੜੀ ਜਿਹੜਾ ਉਹਨਾਂ ਨੇ ਬਣਾ ਚੁੱਕੇ ਆ। ਆਏ ਦਿਨ ਸਾਡੀਆਂ ਮਾਤਾਵਾਂ ਦੀਆਂ, ਭੈਣਾਂ ਦੀਆਂ ਜਿਹੜੇ ਘਰ ਉੱਜੜਦੇ ਪਏ ਆ, ਮਾਤਾਵਾਂ ਦੀਆਂ ਕੁੱਖਾਂ ਖਾਲੀ ਹੋ ਰਹੀਆਂ ਵਾ। ਬਹੁਤ ਸਾਰੇ ਮੁੱਦੇ ਆ ਜਿਹੜੇ ਪੰਜਾਬ ਦੇ ਲੈ ਕੇ ਜਾ ਰਹੇ ਆ, ਜਿਵੇਂ ਮਸੀਹ ਭਾਈਚਾਰੇ ਦੇ ਵੱਡੇ ਮਸਲੇ ਆ ਕਿ ਅੱਜ ਤੱਕ ਪਚੱਤਰ ਸਾਲ ਹੋ ਗਏ ਆ, ਮਸੀਹ ਭਾਈਚਾਰੇ ਦਾ ਨਾ ਕੋਈ ਐਮਐਲਏ ਬਣਿਆ, ਨਾ ਕੋਈ ਐਮਪੀ ਬਣਿਆ। ਇਹਨਾਂ ਰਵਾਇਤੀ ਪਾਰਟੀਆਂ ਨੇ ਹਮੇਸ਼ਾ ਹੀ ਮਸੀਹ ਭਾਈਚਾਰੇ ਨੂੰ ਵੋਟ ਬੈਂਕ ਵਜੋਂ ਵਰਤ ਕੇ ਤੇ ਹਮੇਸ਼ਾ ਮਤਰਈ ਮਾਂ ਵਾਲਾ ਸਲੂਕ ਕੀਤਾ ਵਾ। ਇਸ ਕਰਕੇ ਜਿਹੜਾ ਇਹ ਪਾਰਟੀ ਬਣਾਉਣੀ ਪਈ ਸਾਨੂੰ। ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਜਿਹੜਾ ਨੈਸ਼ਨਲ ਲੋਕ ਸੇਵਾ ਪਾਰਟੀ ਆਪਣੇ ਉਮੀਦਵਾਰ ਖਿਲਾਰੇਗੀ, ਜਿਵੇਂ ਜਿਹਦੇ ਵਿੱਚ ਐਸਸੀ ਭਾਈਚਾਰੇ ਨੂੰ ਵੀ ਨੁਮਾਇੰਦਗੀ ਦਿੱਤੀ ਜਾਏਗੀ, ਉਹਦੇ ਵਿੱਚ ਸਿੱਖ ਭਾਈਚਾਰੇ ਨੂੰ ਵੀ ਔਰ ਹਿੰਦੂ ਭਾਈਚਾਰੇ ਨੂੰ ਵੀ, ਮੁਸਲਿਮ ਭਾਈਚਾਰੇ ਨੂੰ ਵੀ ਔਰ ਕ੍ਰਿਸਚਨ ਭਾਈਚਾਰੇ ਨੂੰ ਵੀ, ਸਾਰਿਆਂ ਨੂੰ ਨੁਮਾਇੰਦਗੀ ਦੇ ਕੇ ਤੇਰਾਂ ਦੇ ਤੇਰਾਂ ਉਮੀਦਵਾਰ ਜਿਹੜੇ ਅਸੀਂ ਆਪਣੇ ਖੜੇ ਕਰਾਂਗੇ ਔਰ ਜਿੱਤ ਕੇ ਔਰ ਲੋਕ ਸਭਾ 'ਚ ਆਪਣੇ ਉਮੀਦਵਾਰ ਵੱਡੀ ਗਿਣਤੀ ਦੇ ਵਿੱਚ ਭੇਜਾਂਗੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦਾ ਜਿਹੜਾ ਵਿਧਾਨ ਸਭਾ ਦਾ ਇਲੈਕਸ਼ਨ ਆ, ਉਹ 'ਚ ਵੀ ਅਸੀਂ ਆਪਣੀ ਜਿਹੜੀ ਸਰਕਾਰ ਬਣਾਵਾਂਗੇ। ਧੰਨਵਾਦ ਸਾਰਿਆਂ ਨੂੰ, ਜੈ ਹਿੰਦ।